5 ਕਿਲੋ ਚੌਲ, 2 ਕਿਲੋ ਰਾਜਮਾ ਤੇ ਬੰਗਲਾ ਸਾਹਿਬ ਦੇ ਬਾਹਰ ਸਾਰੇ ਮੰਗਤੇ ਇਕੱਠੇ ਕਰ ਲੈ, ਇਹ ਵੰਡ ਛਕ ਲਿਆ ਜੀ। ਪੁੱਛੋ ਬਾਕੀ ਮਾਲ ਕਿੱਥੇ ਹੈ? ਮਾਲ ਤੇ ਤੂੰ ਬੜਾ ਇਕੱਠਾ ਕੀਤਾ, ਵੰਡੇ ਤੇ 5 ਕਿਲੋ ਚੌਲ ਹੀ ਨੇ ਨਾ, ਬਾਕੀ ਮਾਲ ਕਿੱਥੇ ਹੈ? ਖਾਲਸਾ ਜੀ, ਤੁਹਾਡਾ ਦਸਵੰਦ 5 ਕਿਲੋ ਚੌਲਾਂ 'ਚ ਨਹੀਂ ਪੂਰਾ ਹੋਣਾ, ਤੁਹਾਨੂੰ ਹੁਕਮ ਹੈ ਦਸਵੰਦ ਕੱਢਣਾ। ਜਿੱਦਣ ਸਾਰੇ ਦਸਵੰਦ ਕੱਢਣ ਲੱਗੇ, punjab ਦੇ ਵਿੱਚ ਕਿਸੇ ਗਰੀਬ ਜਾਂ ਕਿਸੇ ਆਮ ਬੱਚੇ ਨੂੰ ਕਿਤਾਬਾਂ ਕਾਪੀਆਂ ਦੇ ਪਿੱਛੇ ਧਰਮ ਨਹੀਂ ਬਦਲਣਾ ਪਏਗਾ। ਜਿੱਦਣ ਦਸਵੰਦ ਕੱਢੋਗੇ, ਤੁਹਾਨੂੰ ਲੱਭਣੇ ਪੈਣੇ ਨੇ, ਗਿਆਨੀ ਜੀ ਦਈਏ ਕਿੱਥੇ? ਮੈਂ ਬਾਹਰਲੇ ਮੁਲਕਾਂ 'ਚ ਵੇਖਿਆ, ਉਹ ਜਾਈਏ, ਉਹ ਕਹਿੰਦੇ ਨੇ ਗਿਆਨੀ ਜੀ ਪੈਸੇ ਪਏ ਨੇ ਦਸਵੰਦ ਦੇ, ਕਿੱਥੇ ਦਈਏ? ਔਰ ਸਭ ਤੋਂ ਮਾੜੀ ਗੱਲ, ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ, ਹਜੂਰ ਸਾਹਿਬ ਕਮੇਟੀ, ਇੱਕ ਤਾਂ ਇਹ ਪੈਸੇ ਮੰਗਦੇ ਨਹੀਂ, ਇੱਕ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੇ ਪ੍ਰਚਾਰ ਕੀਤਾ ਜਿਹੜੇ ਸਾਰੀ ਮਾਇਆ ਇਕੱਠੀ ਕਰ ਲੈਂਦੇ ਨੇ ਨਾ, ਉਹ ਇਹਨਾਂ ਨੂੰ ਕੀ ਲੋੜ ਹੈ ਜੀ, ਇਹਨਾਂ ਕੋਲ ਤੇ ਮਾਇਆ ਹੀ ਬੜੀ ਹੈ। ਇੱਕ ਅਸੀਂ ਨਹੀਂ ਕਰਦੇ ਕਿਉਂਕਿ ਇਕੱਠੀ ਕਰਨ ਲਈ ਮੰਗਣ ਜਾਣਾ ਪੈਂਦਾ ਹੈ। ਨਾ ਵੀ ਮੰਗਣਾ ਹੋਵੇ ਤੇ ਘੱਟੋ ਘੱਟ ਕਿਸੇ ਦੇ ਘਰ ਤੇ ਚੱਲ ਕੇ ਜਾਣਾ ਹੀ ਪਏਗਾ ਨਾ, ਪਰ ਆਪਾਂ ਜਾਂਦੇ ਹੀ ਨਹੀਂ। ਇਹੀ ਮਾਇਆ ਅੱਜ ਡੇਰੇਦਾਰੀ ਖੜੇ ਕਰਕੇ ਬੈਠੀ ਹੈ, ਉਹੀ ਡੇਰੇਦਾਰੀ ਅੱਜ ਪੰਥ ਵਾਸਤੇ ਚੈਲੰਜ ਕਰਕੇ ਬੈਠੀ ਹੈ। ਜਿੰਨੇ ਡੇਰੇ ਨੇ ਕਿਸੇ ਦੀ ਮਰਿਆਦਾ ਦੂਜੇ ਨਾਲ ਨਹੀਂ ਰਲਦੀ, ਪਰ ਪੰਥ ਦੇ ਮਾਮਲੇ ਤੇ ਸਾਰੇ ਇਕੱਠੇ ਨੇ। ਅਕਾਲ ਤਖਤ ਦੀ ਮਰਿਆਦਾ ਨੂੰ ਮੰਨਣ ਵਾਸਤੇ ਕੋਈ ਤਿਆਰ ਨਹੀਂ ਹੈ। ਪੁੱਛੋ ਡੇਰੇ ਬਣੇ ਕਿੱਥੋਂ? ਤੁਹਾਡੇ ਦਸਵੰਧ ਨਾਲ। ਦਸਵੰਧ ਦਾ ਪ੍ਰਚਾਰ ਕਿਹਨੇ ਕੀਤਾ? ਮੰਜੀ ਸਾਹਿਬ ਨੇ ਤੇ ਬੰਗਲਾ ਸਾਹਿਬ ਨੇ, ਸੀਸਗੰਜ ਸਾਹਿਬ ਨੇ, ਹਰ ਸਿੰਘ ਸਭਾ ਨੇ, ਹਰ ਪ੍ਰਚਾਰਕ ਨੇ ਕਿਹਾ ਦਸਵੰਧ ਕੱਢੋ, ਦਸਵੰਧ ਲੈਣ ਹੀ ਕੋਈ ਨਹੀਂ ਗਿਆ। ਜਿੱਦਣ ਕੱਢੋਗੇ ਖਰਚਣ ਦੀ ਪ੍ਰੋਬਲਮ ਆਏਗੀ, ਖਰਚੀਏ ਕਿੱਥੇ? ਤੁਹਾਡਾ ਦਸਵੰਧ 5 ਕਿਲੋ ਚੌਲ ਤੇ 2 ਕਿਲੋ ਰਾਜਮਾ ਨਹੀਂ ਹੈ। ਜਿਹਦੀ ਸਾਲ ਦੀ 10 ਲੱਖ ਇਨਕਮ ਹੈ ਨਾ, ਸਾਰੇ ਖਰਚੇ ਵੀ ਕੱਢ ਦਿਓ ਉਸ ਪੈਸੇ ਨੂੰ ਕਮਾਉਣ ਵਾਸਤੇ, ਫਿਰ ਵੀ 70-80 ਹਜ਼ਾਰ ਰੁਪਈਆ ਦਸਵੰਧ ਬਣੇਗਾ ਸਾਲ ਦਾ ਤੁਹਾਡਾ।
ਫਿਰ ਤੁਹਾਨੂੰ ਗੁਆਂਢੀਆਂ ਦੇ ਬੱਚੇ ਨੂੰ ਪੈਨਸਲਾਂ, ਕਾਪੀਆਂ, ਫੱਟੀਆਂ, ਵਰਦੀਆਂ ਲੈ ਕੇ ਦੇਣ ਲੱਗਿਆਂ ਤਕਲੀਫ ਨਹੀਂ ਹੋਏਗੀ, ਕਿਉਂਕਿ ਉਹ ਪੈਸਾ ਗੁਰੂ ਨਾਨਕ ਦਾ ਹੈ। ਔਰ ਜਦੋਂ ਤੁਹਾਡੀ ਇੰਨੀ ਵੱਡੀ ਕਮਿਟਮੈਂਟ ਹੋਏਗੀ, ਪਰਪੱਕਤਾ ਹੋਏਗੀ, ਤੇ ਤੁਸੀਂ ਸ਼ਰਾਬ ਪੀਣ ਵਾਲਿਆਂ ਨੂੰ ਨਹੀਂ, ਵਾਲ ਕਟਾਉਣ ਵਾਲਿਆਂ ਨੂੰ ਨਹੀਂ, ਨਸ਼ੇ ਕਰਨ ਵਾਲਿਆਂ ਨੂੰ ਨਹੀਂ, ਤੁਸੀਂ ਇਹ ਵੀ ਕਹੋਗੇ, ਬੱਚੇ ਇਹ ਤੈਨੂੰ ਮੈਂ ਗੁਰੂ ਦੇ ਪੈਸੇ ਦੇ ਰਿਹਾ, ਤੂੰ ਗੁਰੂ ਨਾਲ ਵਾਅਦਾ ਕਰ ਕਿ ਤੂੰ ਪੜ੍ਹ ਲਿਖ ਕੇ ਧਰਮ ਦੀ ਸੇਵਾ ਕਰੇਂਗਾ, ਪੰਥ ਦੀ ਸੇਵਾ ਕਰੇਂਗਾ। ਅੱਜ ਕੀ ਹੋ ਰਿਹਾ ਨਾ, ਰੇਵੜੀਆਂ ਵੰਡੀ ਜਾਂਦਾ, ਘਰਦਿਆਂ ਨੂੰ ਵੰਡੀ ਜਾਂਦੇ ਮੁੜ ਮੁੜ ਕੇ। ਮੈਂ ਤਾਂ ਕਈਆਂ ਤੋਂ ਇਹ ਵੀ ਸੁਣਿਆ, ਕਹਿੰਦੇ ਗਿਆਨੀ ਜੀ ਅਸੀਂ ਦਸਵੰਧ ਕੱਢਦੇ ਹਾਂ, ਉਹਦੇ ਚੋਂ ਘਰ ਦੇ ਕੁੱਤੇ ਦੀ ਫੀਡ ਆ ਸਕਦੀ ਹੈ? ਮੈਂ ਕਿਹਾ ਜੀ ਬਸ ਉਹ ਦਿਨ ਰਹਿ ਗਿਆ, ਬਾਕੀ ਵੀ ਪੁੱਛੋਗੇ ਵੀ ਬਾਪੂ ਦੀ ਦਵਾਈ ਵੀ ਆ ਸਕਦੀ ਉਹਦੇ ਚੋਂ? ਨਹੀਂ, ਦਸਵੰਧ ਗੁਰੂ ਦਾ ਹੈ, ਇਹ ਲੋੜਵੰਦਾਂ ਵਾਸਤੇ ਹੈ। ਦੁਨੀਆ ਦੀਆਂ ਕੌਮਾਂ ਚੋਂ ਇੱਕ ਅਮੀਰ ਕੌਮ ਹੈ ਤੁਹਾਡੀ। ਸਿੱਖਾਂ 'ਚ ਮੰਗਤੇ ਨਹੀਂ ਹੁੰਦੇ। ਗੁਰੂ ਨੇ ਤੁਹਾਨੂੰ ਬਾਣੀ ਸੁਖਮਨੀ ਸਾਹਿਬ ਬਖਸ਼ੀ ਹੈ। ਤੁਹਾਡਾ ਰੋਜ਼ ਪਾਠ ਕਰਨਾ ਇਹ ਪਿਆਰ ਹੈ, ਇਹ ਸ਼ਰਧਾ ਹੈ, ਇਹ ਸਿਦਕ ਹੈ। ਪਰ ਨਿਤਨੇਮ ਛੱਡ ਕੇ ਨਹੀਂ, ਨਿਤਨੇਮ ਹੁਕਮ ਹੈ। ਔਰ ਜਪਜੀ ਸਵੇਰੇ ਪੜ੍ਹਨਾ ਹੈ, ਦੁਪਹਿਰੇ ਪੰਜ ਪਾਠ ਕਰਕੇ ਨਹੀਂ ਗੱਲ ਬਣਨੀ। ਔਰ ਇਹ ਚੇਤਾ ਰੱਖਣਾ, ਕੋਈ ਸਿੱਖ ਧਰਮ ਦੀ ਸਿੱਖਿਆ ਐਸੀ ਨਹੀਂ ਹੈ ਕਿ ਜਿਹੜੀ ਤੁਹਾਨੂੰ ਭਾਣੇ ਤੋਂ, ਰਜਾ ਤੋਂ, ਹੁਕਮ ਤੋਂ ਬਾਹਰ ਖੜਦੀ ਹੋਵੇ। ਨਾ, ਹਮੇਸ਼ਾ ਗੁਰੂ ਕਹਿੰਦਾ ਹੈ ਬਖਸ਼ਿਸ਼ ਲਵੀਂ। ਬਖਸ਼ਿਸ਼ ਕਿਹੜੀ ਹੈ? ਜਿਹੜੀ ਉਹ ਆਪਣੀ ਮਰਜ਼ੀ ਨਾਲ ਦੇਵੇ। ਆ ਹੁਣੇ ਕੀਰਤਨ ਹੋਇਆ, ਇਹ ਕਿਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਬਖਸ਼ਿਸ਼ ਹੋਏ ਜਿਹੜੀ ਆਪਣੀ ਮਰਜ਼ੀ ਨਾਲ ਕੋਈ ਦਵੇ, ਜਿਹੜੀ ਮੰਗ ਕੇ ਚੀਜ਼ ਲਈ ਉਹ ਬਖਸ਼ਿਸ਼ ਨਹੀਂ ਹੈ, ਖੋਹ ਕੇ ਲਈ ਉਹ ਵੀ ਬਖਸ਼ਿਸ਼ ਨਹੀਂ ਹੈ, ਰੁੱਸ ਕੇ ਲਈ ਉਹ ਵੀ ਬਖਸ਼ਿਸ਼ ਨਹੀਂ ਹੈ, ਜਿੱਦ ਕਰਕੇ ਲਈ ਉਹ ਵੀ ਬਖਸ਼ਿਸ਼ ਨਹੀਂ ਹੈ। ਆਹ ਤੇ ਜਿੱਦ ਕਰਕੇ ਲੈਣ ਵਾਲੀਆਂ ਚੀਜ਼ਾਂ ਨੇ ਔਰ ਸੁੱਖ ਨਹੀਂ ਦੇ ਰਹੀਆਂ। ਮੈਂ ਵੇਖਿਆ ਬਹੁਤੇ ਜਿੱਦ ਇਸ ਕਰਕੇ ਕਰ ਰਹੇ ਨੇ, ਬੱਚੇ ਬਾਹਰ ਭੇਜਣੇ ਨੇ, ਜਦੋਂ ਬੱਚੇ ਬਾਹਰ ਚਲੇ ਜਾਂਦੇ ਨੇ ਫਿਰ ਮੁੜ ਕੇ ਰੋਈ ਜਾਂਦੇ ਨੇ।